ਹੁੰਦੇ ਰੇਡਾਂ ਪਾਉਂਦੇ ਤੇ ਗੱਲਾਂ ਹੋਰ ਹੋਣੀਆਂ ਸੀ। ਤੇ ਇਸ ਸਮੇਂ ਅਗਲੀ ਕਬੱਡੀ ਤੇ ਕਰਦਾ ਟਰਾਈ ਨੌਜਵਾਨ ਗੱਭਰੂ ਅਬੈਦੁੱਲਾ ਰਾਜਪੂਤ, ਡੱਕਣ ਦੀ ਰੱਖਣ ਦੀ ਰਾਜਪੂਤ ਅਬਦੁੱਲਾ ਕਿ ਲਹਿੰਦੇ ਦਾ ਇੱਕ ਗੱਭਰੂ ਦੇਖਿਆ ਰਾਜਪੂਤ ਅਬਦੁੱਲਾ, ਇੰਨੀ ਭਰੀ ਆ ਜਾਨ ਜੁੱਸੇ ਵਿੱਚ, ਫਿਰੇ ਖੇਡਦਾ ਖੁੱਲਾ। ਗੱਲਾਂ ਗੱਲ ਨਹੀਂ ਕੋਈ ਝੂਠ ਕਾਲਿਆ, ਜਾਫੀ ਐ ਅਣਮੁੱਲਾ, ਲਹਿੰਦੇ ਵਾਲਾ ਗੱਭਰੂ ਵੇਖਿਆ।
ਬੜੀ ਦਲੇਰੀ ਨਾਲ ਕਬੱਡੀ ਪਾਉਂਦਾ ਬੁੱਲਟ ਤੇ ਰਾਜਪੂਤ। ਜਿਹੜੇ ਜਿਹੜੇ ਬੁੱਲਟ ਨੂੰ ਪਿਆਰ ਕਰਦੇ ਆ, ਤਾੜੀਆਂ ਦੇ।
ਇਹ ਗੱਲ ਸਮੇਂ ਦੀ ਹੋਣੀ ਹੈ। ਲਓ ਹਰਮਨ ਬੁੱਲਟ ਦੀ ਕਬੱਡੀ ਪਾਈ ਹੋਈ ਹੈ, ਪਰ ਸਾਹੋਕੇ ਵਾਲਾ ਰਵੀ ਆਹ ਮੁੰਡਾ ਲਾਹ ਲਾ ਸਿੱਟਦਾ ਹੈ, ਜਹਾਜ਼ ਬਣਦਾ ਹੈ।
ਜਸਵਿੰਦਰ ਸ਼ੋਕਰ ਉਹਨਾਂ ਦਾ, ਜੁਝਾਰ ਸ਼ੋਕਰ ਉਹਨਾਂ ਦੀ ਟੀਮ ਖੇਡ ਰਹੀ ਆ। ਅਗਲੀ ਰੇਡ ਸੁਲਤਾਨ ਇਸ ਵੇਲੇ। ਇੱਥੇ ਹੁਣ ਸਲਾਮਾਂ ਜੁਰਤਾਂ ਨੂੰ, ਕਦਰ ਨਾ ਪੈਂਦੀ ਚੰਮ ਦੀ ਏ, ਅੜੀਏ ਨੀ ਮਿੱਟੀ ਮਾਲਵੇ ਦੀ।
ਧਰਤੀ ਅੱਤ ਕਰ ਮੁੰਡੇ ਅੱਤ ਕਰਾਉਣੇ ਜੰਮਦੀ ਐ, ਆਹ ਗੱਭਰੂ ਅੱਤ ਕਰਾਉਣੇ ਜੰਮਦੀ ਐ, ਜਿਹੜੇ ਪਟਿਆਲੇ ਦੇ।
ਤੇ ਕਈ ਦਰਸ਼ਕ ਪੁਆਇੰਟ ਗਿਣ ਰਹੇ ਆ ਐਨ ਉਂਗਲਾਂ ਤੇ। ਜਦੋਂ ਇਹਦੀ ਧੌਲ ਵੱਜਦੀ ਆ ਨਾ, ਫੇਰ ਖੜਕਾ ਕਹਿੰਦੇ ਬੜੀ ਦੂਰ ਤੱਕ ਸੁਣਦਾ। ਪਰ ਬੁਲਟ ਤੇ ਬੱਸ ਖੌਰੂਏ ਨਾਮਾਂ ਦਾ ਮਾਰਦੇ। ਹੁਣ ਕਹਿੰਦੇ ਦਰਸ਼ਕ ਸੋਚਦੇ ਆ ਵੀ ਰਾਜਪੂਤ ਨਾਲ ਮੁਕਾਬਲਾ ਹੋ ਜੇ। ਸਰਗੋਧੇ ਵਾਲਾ ਖੀਰਾ ਵਾਲੀ ਆ, ਮੁਹੰਮਦ ਅਸ਼ਰਫ ਦਾ ਪੁੱਤਰ, ਪਰ ਤਰਸੇਮ ਸਿੰਘ ਭੰਡਾਲ ਦਾ ਪੋਤਰਾ, ਉਹ ਬਾਟਾਂ ਵੱਢੂ ਜਾਂਦੇ ਨਹੀਂ। ਬੁਲਟ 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 ਤੇ ਰਾਜਪੂਤ ਬੁਲਟ, ਮੇਲਾ ਕਿਹੜਾ ਰਚਾਉਂਦਾ
ਸਿਰਾ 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 ਲੱਗ ਗਿਆ, ਸਿਰਾ ਲੱਗ ਗਿਆ। ਬਾਕੀ।
ਸਿਰਾ ਗੱਭਰੂ।